ਸੌਂਪ ਦੇਣਾ ਚਾਹੀਦਾ ਹੈ। ਹਾਲੇਲੂਇਆ, ਹਾਲੇਲੂਇਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਜਿਹੜੀਆਂ ਚੀਜ਼ਾਂ ਨੇ ਬੜੀ ਜਲਦੀ ਜਲਦੀ ਘਟ ਜਾਣ, ਪਰ ਸਾਡੀ ਜਿਹੜੀ ਰਫ਼ਤਾਰ ਏ, ਸਾਡੀ ਜਿਹੜੀ ਤੇਜ਼ੀ ਏ, ਸਾਡੀ ਜਿਹੜੀ ਗਤੀ ਏ, ਪਰਮੇਸ਼ਵਰ ਦੀ ਰਫ਼ਤਾਰ ਦੇ ਨਾਲ, ਤੇਜ਼ੀ ਨਾਲ, ਗਤੀ ਨਾਲ ਮੇਲ ਖਾਂਦੀ ਨਹੀਂ ਜੇ। ਇਸ ਕਰਕੇ ਮੇਰੇ ਅਜ਼ੀਜ਼ ਭੈਣੋ ਭਰਾਓ, ਬਹੁਤ ਸਾਰੇ ਲੋਕਾਂ ਦੇ ਜੀਵਨਾਂ ਦੇ ਵਿੱਚ ਦੇਰੀ ਹੋ ਜਾਂਦੀ ਏ ਉਹਨਾਂ ਆਸ਼ਾ, ਉਹਨਾਂ ਬਰਕਤਾਂ ਨੂੰ ਪ੍ਰਾਪਤ ਕਰਨ ਦੇ ਲਈ। ਹਾਲੇਲੂਇਆ। ਸਾਡੀ ਪੜ੍ਹਾਈ ਵਿੱਚ ਦੇਰੀ, ਸਾਡੀ ਬਿਮਾਰੀ ਵਿੱਚ ਦੇਰੀ ਔਰ ਜੀਵਨ ਵਿੱਚ ਬਰਕਤਾਂ ਪ੍ਰਾਪਤ ਕਰਨ ਦੇ ਵਿੱਚ ਦੇਰੀ ਹੋ ਜਾਂਦੀ ਏ। ਪਰ ਇੱਕ ਗੱਲ ਹਮੇਸ਼ਾ ਚੇਤੇ ਰੱਖਿਆ ਜੇ, ਪ੍ਰਭੂ ਯਿਸੂ ਮਸੀਹ ਨੇ ਤੁਹਾਨੂੰ ਕਦੇ ਵੀ ਭੁਲਾਇਆ ਨਹੀਂ ਜੇ। ਉਹ ਤੁਹਾਨੂੰ ਚੇਤੇ ਰੱਖਦਾ ਹੈ, ਤੁਹਾਡੀ ਚਿੰਤਾ ਕਰਦਾ ਹੈ, ਤੁਹਾਡਾ ਫਿਕਰ ਕਰਦਾ ਹੈ। ਇਸ ਕਰਕੇ ਬੜੀ ਅੱਛਾ ਖੁਦਾ ਦਾ ਵਚਨ ਲਿਖਿਆ ਹੈ ਕਿ ਜਦੋਂ ਅਜਿਹੀਆਂ ਚੀਜ਼ਾਂ ਘਟਦੀਆਂ ਨੇ ਕਿ ਨਿੱਜੀ ਜੀਵਨਾਂ ਵਿੱਚ ਬਰਕਤਾਂ ਪ੍ਰਾਪਤ ਕਰਨ ਵਿੱਚ ਜਦੋਂ ਦੇਰੀ ਹੋ ਜਾਂਦੀ ਹੈ, ਜਦੋਂ ਅਜਿਹੀਆਂ ਚੀਜ਼ਾਂ ਘਟਦੀਆਂ ਹਨ, ਇਸ ਦਾ ਅਰਥ ਇਹ ਨਹੀਂ ਕਿ ਪਰਮੇਸ਼ਰ ਨੇ ਤੁਹਾਨੂੰ ਭੁਲਾ ਦਿੱਤਾ। ਇਸ ਦੀ ਬਜਾਏ ਪਰਮੇਸ਼ਰ ਸਾਡੇ ਜੀਵਨਾਂ ਵਿੱਚ ਕੁਝ ਵੱਡਾ ਕਰਨ ਜਾ ਰਿਹਾ ਹੈ। ਬੋਲੋ ਹਾਲੇਲੂਇਆ। ਪਰਮੇਸ਼ਰ ਨੇ ਤੁਹਾਨੂੰ ਨਹੀਂ ਭੁਲਾਇਆ। 2024 ਇਸ ਸਾਲ ਦੇ ਵਿੱਚ ਜੇ ਤੁਸੀਂ ਮਸੀਹ ਦੇ ਵਿੱਚ ਜੜ ਫੜੋਗੇ, ਅੱਗੇ ਵਧੋਗੇ, ਆਪਣਾ ਆਪ ਸਮਰਪਿਤ ਕਰ ਦਿਓਗੇ, ਤਾਂ ਤੁਹਾਡੇ ਜੀਵਨ ਦੇ ਵਿੱਚ ਖੁਦਾਵੰਦ ਪ੍ਰਭੂ ਯਿਸੂ ਮਸੀਹ ਕੁਝ ਵੱਡਾ ਕਰਨ ਜਾ ਰਿਹਾ ਹੈ। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੇ ਹਾਲੇਲੂਇਆ। ਸਾਰੇ ਇੱਕ ਵਾਰੀ ਫੇਰ ਬੋਲੋ ਕਿ ਪ੍ਰਭੂ ਯਿਸੂ ਮਸੀਹ ਮੇਰੇ ਜੀਵਨ ਵਿੱਚ ਕੁਝ ਵੱਡਾ ਕਰਨ ਜਾ ਰਿਹਾ ਹੈ। ਹਾਲੇਲੂਇਆ। ਆਮੀਨ। ਸੌਂਪ ਦੇਣਾ ਚਾਹੀਦਾ ਹੈ। ਹਾਲੇਲੂਇਆ, ਹਾਲੇਲੂਇਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਜਿਹੜੀਆਂ ਚੀਜ਼ਾਂ ਨੇ ਬੜੀ ਜਲਦੀ ਜਲਦੀ ਘਟ ਜਾਣ, ਪਰ ਸਾਡੀ ਜਿਹੜੀ ਰਫ਼ਤਾਰ ਏ, ਸਾਡੀ ਜਿਹੜੀ ਤੇਜ਼ੀ ਏ, ਸਾਡੀ ਜਿਹੜੀ ਗਤੀ ਏ, ਪਰਮੇਸ਼ਵਰ ਦੀ ਰਫ਼ਤਾਰ ਦੇ ਨਾਲ, ਤੇਜ਼ੀ ਨਾਲ, ਗਤੀ ਨਾਲ ਮੇਲ ਖਾਂਦੀ ਨਹੀਂ ਜੇ। ਇਸ ਕਰਕੇ ਮੇਰੇ ਅਜ਼ੀਜ਼ ਭੈਣੋ ਭਰਾਓ, ਬਹੁਤ ਸਾਰੇ ਲੋਕਾਂ ਦੇ ਜੀਵਨਾਂ ਦੇ ਵਿੱਚ ਦੇਰੀ ਹੋ ਜਾਂਦੀ ਏ ਉਹਨਾਂ ਆਸ਼ਾ, ਉਹਨਾਂ ਬਰਕਤਾਂ ਨੂੰ ਪ੍ਰਾਪਤ ਕਰਨ ਦੇ ਲਈ। ਹਾਲੇਲੂਇਆ। ਸਾਡੀ ਪੜ੍ਹਾਈ ਵਿੱਚ ਦੇਰੀ, ਸਾਡੀ ਬਿਮਾਰੀ ਵਿੱਚ ਦੇਰੀ ਔਰ ਜੀਵਨ ਵਿੱਚ ਬਰਕਤਾਂ ਪ੍ਰਾਪਤ ਕਰਨ ਦੇ ਵਿੱਚ ਦੇਰੀ ਹੋ ਜਾਂਦੀ ਏ, ਪਰ ਇੱਕ ਗੱਲ ਹਮੇਸ਼ਾ ਚੇਤੇ ਰੱਖਿਆ ਜੇ, ਪ੍ਰਭੂ ਯਿਸੂ ਮਸੀਹ ਨੇ ਤੁਹਾਨੂੰ ਕਦੇ ਵੀ ਭੁਲਾਇਆ ਨਹੀਂ ਜੇ। ਉਹ ਤੁਹਾਨੂੰ ਚੇਤੇ ਰੱਖਦਾ ਹੈ, ਤੁਹਾਡੀ ਚਿੰਤਾ ਕਰਦਾ ਹੈ, ਤੁਹਾਡਾ ਫਿਕਰ ਕਰਦਾ ਹੈ। ਇਸ ਕਰਕੇ ਬੜੀ ਅੱਛਾ ਖੁਦਾ ਦਾ ਵਚਨ ਲਿਖਿਆ ਹੈ ਕਿ ਜਦੋਂ ਅਜਿਹੀਆਂ ਚੀਜ਼ਾਂ ਘਟਦੀਆਂ ਨੇ ਕਿ ਨਿੱਜੀ ਜੀਵਨਾਂ ਵਿੱਚ ਬਰਕਤਾਂ ਪ੍ਰਾਪਤ ਕਰਨ ਵਿੱਚ ਜਦੋਂ ਦੇਰੀ ਹੋ ਜਾਂਦੀ ਹੈ, ਜਦੋਂ ਅਜਿਹੀਆਂ ਚੀਜ਼ਾਂ ਘਟਦੀਆਂ ਹਨ, ਇਸ ਦਾ ਅਰਥ ਇਹ ਨਹੀਂ ਕਿ ਪਰਮੇਸ਼ਰ ਨੇ ਤੁਹਾਨੂੰ ਭੁਲਾ ਦਿੱਤਾ। ਇਸ ਦੀ ਬਜਾਏ ਪਰਮੇਸ਼ਰ ਸਾਡੇ ਜੀਵਨਾਂ ਵਿੱਚ ਕੁਝ ਵੱਡਾ ਕਰਨ ਜਾ ਰਿਹਾ ਹੈ। ਬੋਲੋ ਹਾਲੇਲੂਇਆ। ਪਰਮੇਸ਼ਰ ਨੇ ਤੁਹਾਨੂੰ ਨਹੀਂ ਭੁਲਾਇਆ। 2024 ਇਸ ਸਾਲ ਦੇ ਵਿੱਚ ਜੇ ਤੁਸੀਂ ਮਸੀਹ ਦੇ ਵਿੱਚ ਜੜ ਫੜੋਗੇ, ਅੱਗੇ ਵਧੋਗੇ, ਆਪਣਾ ਆਪ ਸਮਰਪਿਤ ਕਰ ਦਿਓਗੇ, ਤਾਂ ਤੁਹਾਡੇ ਜੀਵਨ ਦੇ ਵਿੱਚ ਖੁਦਾਵੰਦ ਪ੍ਰਭੂ ਯਿਸੂ ਮਸੀਹ ਕੁਝ ਵੱਡਾ ਕਰਨ ਜਾ ਰਿਹਾ ਹੈ। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੇ ਹਾਲੇਲੂਇਆ। ਸਾਰੇ ਇੱਕ ਵਾਰੀ ਫੇਰ ਬੋਲੋ ਕਿ ਪ੍ਰਭੂ ਯਿਸੂ ਮਸੀਹ ਮੇਰੇ ਜੀਵਨ ਵਿੱਚ ਕੁਝ ਵੱਡਾ ਕਰਨ ਜਾ ਰਿਹਾ ਹੈ। ਹਾਲੇਲੂਇਆ। ਆਮੀਨ।